ਅਸੀਂ ਚਰਚ ਵਿੱਚ ਜਾਂਦੇ ਸੀ ਜਸ਼ਨ ਗਿੱਲ ਦੇ ਜੀ। ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਤੇ ਉੱਥੇ ਜਾਂਦੇ ਸਾਨੂੰ ਹੋ ਗਿਆ ਜੀ ਇੱਕ ਸਾਲ ਹੋ ਗਿਆ ਸੀ ਜੀ। ਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ ਬੀ ਸੀ ਏ 'ਚ ਬੀ ਸੀ ਏ 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ ਬੀ ਸੀ ਏ ਦਾ ਜੀ। ਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਜਾ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ। ਤੇ ਆਪਾਂ Gurdaspur ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਤੇ ਉੱਥੇ ਆਣ ਕੇ ਇਹਨਾਂ ਨੇ ਸਰ ਉਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ ਤੇ ਇੱਕ ਅਣਪਛਾਨਾ ਅਣਪਛਾਣੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਤੇ ਉੱਥੋਂ ਉਹਨਾਂ ਨੇ ਛੁੱਟੀ ਕਰਾਤੀ ਜੀ। ਦੋ ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ। ਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ Gurdaspur ਕਰਾਇਆ ਜੀ ਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰ ਦੇ ਕਰਾਉਣ ਗਏ ਜੀ ਪਾਸਟਰ। ਤੇ ਉਦੋਂ ਬਾਅਦ ਜੀ ਆਪਾਂ Amritsar ਲੈ ਕੇ ਗਏ ਹਾਂ ਜੀ। ਤੇ Amritsar ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਏ। ਉੱਥੇ ਅਰਵਿੰਦਰ ਕੁਮਾਰ ਏਐਸਆਈ ਆਉਂਦਾ ਏ ਆਪਣੀ ਪਾਰਟੀ ਲੈ ਕੇ, ਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਲੈਂਦੇ ਆ ਜੀ ਕਿ ਤੇਰੀ ਬੇਟੀ ਦੀ ਡੈੱਡ ਬਾਡੀ ਆਪਾਂ ਲੈ ਕੇ ਜਾਣੀ ਹੈ ਜੀ। ਉਹ ਜੀ ਫਿਰ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਦੇ ਆ। ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਇੱਕ ਸੌ ਚੁਹੱਤਰ ਹੁੰਦੀ ਕੀ ਹੈ ਜੀ। ਤੇ ਉਦੋਂ ਬਾਅਦ ਫਿਰ ਆਪਾਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਆ ਜਾ ਕੇ ਜੀ। ਤੇ ਫਿਰ ਜਾ ਕੇ ਪਰਚਾ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, ਸੱਠ ਪੈਂਹਠ ਦਿਨ ਲਾਤੇ ਪਰਚਾ ਕੱਟਣ ਲੱਗੇ ਜੀ। ਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਤੇ ਮੈਨੂੰ ਦਬਕੇ ਮਾਰਦੇ ਆ ਕਿ ਤੁਸੀਂ ਰਾਜ਼ੀਨਾਮਾ ਕਰੋ ਜੀ, ਤੁਹਾਡਾ ਆਪਾਂ ਰਾਜ਼ੀਨਾਮਾ ਕਰਾ ਦਿੰਦੇ ਹਾਂ। ਮੈਂ ਈ ਰਿਕਸ਼ਾ ਚਲਾਉਂਦਾ ਵਾਂ ਜੀ ਤੇ ਗਰੀਬ ਬੰਦਾ ਜੀ, ਗਰੀਬ ਬੰਦਾ ਵਾਂ ਮੈਂ। ਤੇ ਮਤਲਬ ਪੁਲਿਸ ਵਾਲੇ ਮੈਨੂੰ ਤੰਗ ਪਰੇਸ਼ਾਨ ਬੜਾ ਕਰਦੇ ਆ ਜੀ। ਤੇ ਮੈਂ ਆਪਣਾ ਘਰ ਛੱਡ ਕੇ ਦੋ ਸਾਲ ਹੋ ਗਿਆ ਜੀ, ਤੇ ਹੁਣ ਮੈਂ ਆਪਣਾ ਘਰ ਵੀ ਵੇਚ ਦਿੱਤਾ ਜੀ। ਮੈਂ ਇਨਸਾਫ ਲੈਣਾ ਵਾ ਜੀ।
ਜਸ਼ਨ ਗਿੱਲ ਪਾਸਟਰ, ਜੋ ਕਿ ਇੱਕ Gurdaspur ਦਾ ਰਹਿਣ ਵਾਲਾ ਜਸ਼ਨ ਗਿੱਲ ਪਾਸਟਰ, ਜਿਹੜਾ ਕਿ ਇਸ ਟਾਈਮ ਦੋ ਚਰਚ ਚਲਾਉਂਦਾ ਪਿਆ, ਉਹਦੇ ਦੀ ਉਹਦੀ ਕਹਾਣੀ ਹੈ ਸਾਰੀ। ਤੇ ਜਸ਼ਨ ਗਿੱਲ ਦੋ ਹਜ਼ਾਰ ਤੇਈ ਚ ਇੱਕ ਰੇਪ ਕਰਦਾ, ਤੇ ਉਹ ਤੋਂ ਬਾਅਦ ਪੁਲਿਸ ਨੂੰ ਪੈਸੇ ਦੇ ਕੇ, ਜਸ਼ਨ ਗਿੱਲ ਪੁਲਿਸ ਨੂੰ ਪੈਸੇ ਦੇ ਕੇ ਤਿੰਨ ਸੌ ਚਾਰ ਧਾਰਾ ਲਵਾ ਦਿੰਦਾ, ਜੋ ਕਿ ਉਹ ਇੱਕ ਧਾਰਾ ਐਕਸੀਡੈਂਟ ਦੀ ਸੀਗੀ। ਔਰ ਪਰਚਾ ਦਰਜ ਹੋਣ ਨੂੰ ਤਿੰਨ ਮਹੀਨੇ ਬਾਅਦ ਪਰਚਾ ਦਰਜ ਕੀਤਾ ਗੁਰਦਾ ਦੀਨਾਨਗਰ ਪੁਲਿਸ ਨੇ। ਬਹੁਤ ਧੱਕੇ ਖਾਣ ਤੋਂ ਬਾਅਦ ਦੀਨਾਨਗਰ ਪੁਲਿਸ ਨੇ ਪਰਚਾ ਦਰਜ ਕੀਤਾ। ਜਦੋਂ ਪਰਚਾ ਦਰਜ ਕੀਤਾ, ਉਹ ਚ ਤਿੰਨ ਸੌ ਛਿਹੱਤਰ, ਚਾਰ ਸੌ ਛੇ ਧਾਰਾ ਨਾ, ਸੌਰੀ, ਤਿੰਨ ਸੌ ਚਾਰ, ਤਿੰਨ ਸੌ ਚਾਰ ਏ ਧਾਰਾ, ਜੋ ਕਿ ਇੱਕ ਐਕਸੀਡੈਂਟ ਦੀ ਧਾਰਾ ਬਣਾ ਦਿੱਤੀ ਗਈ।
ਤਿੰਨ ਸੌ ਤਿੰਨ ਸੌ ਚਾਰ
ਚਲੋ, ਉਹ ਤੋਂ ਬਾਅਦ ਪਰਚਾ ਪਰਚਾ ਦਰਜ ਹੋਣ ਤੋਂ ਬਾਅਦ ਇਹ ਬੰਦਾ ਘਰ ਤੋਂ ਫਰਾਰ ਹੋ ਜਾਂਦਾ। ਉਹ ਤੋਂ ਬਾਅਦ ਇਹ ਬੰਦਾ ਲਾਈਵ ਸ਼ੋਅ ਕਰਨੇ ਸ਼ੁਰੂ ਕਰ ਦਿੰਦਾ ਗੁਰਦਾਸਪੁਰ, ਜੰਮੂ, ਦੋ ਬ੍ਰਾਂਚਾਂ ਨੇ ਜੰਮੂ ਤੇ ਇੱਕ ਗੁਰਦਾਸਪੁਰ। ਇੱਕ ਇਹਦੇ ਭਰਾ ਦੀ ਚਰਚ, ਉਹ ਇਸ ਟਾਈਮ ਉਹ ਚਲਾਉਂਦਾ ਪਿਆ ਗੁਰਦਾਸਪੁਰ ਦੀ ਚਰਚ, ਉਹ ਇਹਦਾ ਭਰਾ ਚਲਾਉਂਦਾ। ਜਸ਼ਨ ਗਿੱਲ ਇਸ ਟਾਈਮ ਜੰਮੂ ਰਹਿ ਰਿਹਾ ਤੇ ਕੁੜੀ ਦੇ ਫਾਦਰ ਸਾਹਿਬ ਨੂੰ, ਕੁੜੀ ਦੇ ਭਰਾ ਨੂੰ ਬਹੁਤ ਟੌਰਚਰ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹੜੇ ਕਿ ਉੱਚ ਅਧਿਕਾਰੀ ਸੀਗੇ, ਜਿਨ੍ਹਾਂ ਨੇ ਪ੍ਰੈਸ਼ਰ ਕੀਤਾ ਕਿ ਤੁਸੀਂ ਫੈਸਲਾ ਕਰ ਲਓ, ਨਹੀਂ ਤੁਹਾਡਾ ਤਾਂ ਐਨਕਾਊਂਟਰ ਹੀ ਕੀਤਾ ਜਾਊਗਾ, ਜੰਮੂ ਜਾ ਕੇ ਤੁਹਾਡਾ ਐਨਕਾਊਂਟਰ ਕਰਾਂਗੇ ਤੁਹਾਡਾ। ਜਿਨ੍ਹਾਂ ਦਾ ਉਹਨਾਂ ਦਾ ਨਾਮ ਹੈ ਰਵਿੰਦਰ ਕੁਮਾਰ ਏਐਸਆਈ ਬਰਿਆਲ ਚੌਂਕੀ, ਜਤਿੰਦਰ ਸਿੰਘ ਐਸਐਚਓ ਦੀਨਾਨਗਰ, ਮਰਾਲ ਸਿੰਘ ਡੀਐਸਪੀ ਕ੍ਰਾਈਮ ਬ੍ਰਾਂਚ ਤੇ ਡੈਨੀ ਗਿੱਲ ਸਰਪੰਚ ਪਾਸਟਰ ਦਾ ਭਰਾ, ਅਸੀਸ ਗਿੱਲ ਨਕਲੀ ਪੁਲਿਸ ਵਾਲਾ ਸੀਗਾ ਜਿਹੜਾ, ਤੇ ਬਖਸ਼ੀਸ਼ ਚੰਦ ਗਨਮੈਨ ਐਸਪੀ ਡੀ ਦਾ ਗਨਮੈਨ,
ਮੰਗਲ ਮੰਗਲ ਸਿੰਘ ਜੱਜ।
ਜਾਰਜੀ ਮਸੀ ਚਾਚੇ ਦਾ ਮੁੰਡਾ ਪਾਸਟਰ, ਐਸਪੀ ਦਾ ਐਸਪੀ ਦਾ ਮਾਮਾ, ਜੋ ਕਿ ਜੰਮੂ ਕਸ਼ਮੀਰ ਇੱਕ ਐਸਪੀ ਲੱਗੇ ਨੇ ਉੱਚ ਅਧਿਕਾਰੀ, ਅਮਰੀਤ ਰੰਧਾਵਾ,
ਹਾਂਜੀ, ਇਹ ਹੁਣ ਵਾਲਾ ਐਸ ਐਚ ਓ ਸਾਹਿਬ
ਅਮਰੀਤ ਰੰਧਾਵਾ ਐਸਐਚਓ ਜਿਹੜਾ ਕਿ ਹੁਣ ਇਸ ਥਾਣੇ 'ਚ ਹੈ, ਤੇ ਮਨੀ ਬੈਂਸ ਚੌਂਕੀ ਇੰਚਾਰਜ ਜਿਹੜਾ ਕਿ ਮੁਨਸੀ ਹੈ ਇਸ ਟਾਈਮ।
ਉਹਨੂੰ ਜੋ ਮੁੰਸ਼ੀ।
ਤੇ ਇਸ ਬੰਦਿਆਂ ਨੇ ਇਹਨਾਂ ਤੇ ਐਡਾ ਕੁ ਪ੍ਰੈਸ਼ਰ ਬਣਾਇਆ, ਇਹ ਬੰਦੇ ਨੇ ਅੱਜ ਘਰ ਵੇਚ ਕੇ ਦੂਜੀ ਜਗ੍ਹਾ ਚਲੇ ਜਾਂਦੇ। ਘਰ ਦੀ ਕੀਮਤ ਸੀਗੀ ਪੈਂਤੀ ਲੱਖ ਰੁਪਇਆ, ਅੱਜ ਉਹ ਬਾਰਾਂ ਲੱਖ ਰੁਪਏ ਦਾ ਵੇਚ ਕੇ ਅੱਜ ਅੰਮ੍ਰਿਤਸਰ ਸ਼ਿਫਟ ਹੋ ਜਾਂਦੇ ਆ। ਉੱਥੇ ਇਸ ਟਾਈਮ ਰਿਕਸ਼ਾ ਚਲਾਉਂਦੇ ਨੇ। ਵੀ ਦੱਸੋ, ਇੱਕ ਬੰਦਾ ਤੁਸੀਂ ਅਰੈਸਟ ਨਹੀਂ ਕਰਦਾ, ਦੂਜਾ ਘਰ ਤੋਂ ਬੇਘਰ ਕਰ ਦਿੱਤਾ ਗਿਆ ਬੰਦੇ ਨੂੰ। ਉਹ ਤੋਂ ਬਾਅਦ ਵੀ ਐਡਾ ਕਿਤੇ ਪ੍ਰੈਸ਼ਰ ਪਾਉਂਦੇ ਨੇ ਉਹ ਕਿ ਫੈਸਲਾ ਕਰ ਲੈ, ਤੇਰਾ ਇਲਜ਼ਾਮ ਬਹੁਤ ਬੁਰਾ ਹੋਏਗਾ। ਕਦੇ ਇਹਨੂੰ ਮਾਰਨ ਦੀਆਂ, ਕਦੇ ਡਰਾਉਣ ਦੀਆਂ, ਧਮਕਾਉਣ ਦੀਆਂ, ਸਾਰੀਆਂ ਇਦਾਂ ਦੀਆਂ ਗੱਲਾਂ। ਇੱਕ ਇਹਨਾਂ ਦਾ ਬੇਟਾ ਜੋ ਕਿ ਪਲੱਸ ਟੂ 'ਚ ਪੜ੍ਹਦਾ, ਬੇਟੀ ਦੀ ਮੌਤ ਹੋ ਗਈ ਜੋ ਇਸ ਦੁਨੀਆ 'ਚ ਨਹੀਂ ਹੈ। ਉਹਨੂੰ ਇਨਸਾਫ ਦੀ ਮੰਗ ਕਰਦੇ ਆ ਕਿ ਉਹਨੂੰ ਇਨਸਾਫ ਦਿੱਤਾ ਜਾਵੇ।